ਹਾਂਜੀ, ਸਤਿ ਸ੍ਰੀ ਅਕਾਲ। ਅੱਜ ਫੇਰ ਤੋਂ ਅਸੀਂ ਇੱਕ ਨਵਾਂ ਵਲੌਗ ਲੈ ਕੇ ਤੁਹਾਡੇ ਕੋਲ ਹਾਜ਼ਰ ਹੋਣ ਲੱਗੇ ਆਂ। ਅੱਜ ਅਸੀਂ ਚੱਲੇ ਆਂ ਦੁਬਈ ਮਾਲ ਤੇ ਨਾਲ ਬੁਰਜ ਖਲੀਫਾ, ਉਹ ਵੇਖਾਂਗੇ ਤੇ ਨਾਲੇ ਤੁਹਾਨੂੰ ਦਿਖਾਵਾਂਗੇ। ਤੇ ਅਸੀਂ ਜਾ ਰਹੇ ਆਂ, ਬਸ ਐਂਟਰੀ ਸਾਡੀ ਹੋਣ ਲੱਗੀ ਆ, 2 ਵਜੇ ਦਾ ਟਾਈਮ ਆ ਸਾਡਾ, ਤੇ ਤੁਹਾਨੂੰ ਜਾ ਕੇ ਦਿਖਾਲਦੇ ਆਂ ਤੇ ਅੱਗੇ ਜਾ ਕੇ ਕਰਦੇ ਆਂ ਗੱਲਬਾਤ। ਇੱਥੇ ਬੁਰਜ ਖਲੀਫਾ ਦੀ ਐਂਟਰੀ ਆ, ਸਟਾਰਟਿੰਗ ਪੁਆਇੰਟ। ਹੁਣ ਅੰਦਰ ਚੱਲਦੇ ਆਂ, ਮੇਨ ਐਂਟਰੀ ਇਹ ਹੀ ਆ। ਇਹ ਬਹੁਤ ਵੱਡਾ ਹੈ, ਪਤਾ ਵੀ ਨਹੀਂ ਲੱਗਦਾ ਕਿੰਨੀ ਕੁ ਜਗ੍ਹਾ 'ਚ ਬੰਦਾ ਵੈਸੇ ਇਕੱਲਾ ਆਏ ਤੇ ਬੌਂਦਲ ਜੇ। ਬਾਕੀ ਉਹ ਇੱਕ ਹੈਗਾ ਬੰਦਾ ਵਾਕਫ ਆ ਥੋੜਾ, ਉਹ ਥੋੜੀ ਹੈਲਪ ਕਰਨ ਡਿਆ, ਉਹ ਸਾਨੂੰ ਅੱਗੇ ਦੱਸੇਗਾ ਕਿਵੇਂ ਅਸੀਂ ਅੱਗੇ ਜਾਣਾ ਵਾ, ਕਿੱਥੋਂ ਐਂਟਰੀ ਹੋਣੀ ਸਾਡੀ। ਇੱਥੇ ਵੀ ਖਾਣ ਪੀਣ ਨੂੰ ਸਾਰਾ ਕੁਝ ਮਿਲਦਾ। ਤੇ ਅੱਗੇ ਜਾ ਰਹੇ ਹਾਂ ਹੁਣ। ਹੁਣ ਸਭ ਤੋਂ ਟੌਪ ਫਲੋਰ ਤੇ ਜਾਣਾ ਆ, ਜਿੱਥੇ ਬੁਰਜ ਖਲੀਫਾ ਦਾ ਲਾਸਟ ਪੁਆਇੰਟ ਆ, ਉੱਥੇ ਜਾਣਾ ਹੁਣ ਆਪਾਂ। ਇਹ ਬਈ ਕਿੰਨਾ ਉਚਾਈ ਤੇ ਆ, ਕਿੰਨਾ?
125 में जाओगे।
125 जाएंगे ना? ਨਹੀਂ, ਇਹਦੀ ਹਾਈਟ ਕਿਤਨੀ, ਹਾਈਟ ਬੁਰਜ ਖਲੀਫਾ?
163 है।
163 ਫੁੱਟ, ਮੀਟਰ। 163 ਮੀਟਰ ਹਾਈਟ ਹੈ ਜੀ।
163 ਫਲੋਰ।
163 ਫਲੋਰ ਆ।
1 किलोमीटर है उसका।
1 ਕਿਲੋਮੀਟਰ ਆ, ਹਾਈਟ 1 ਕਿਲੋਮੀਟਰ ਆ ਔਰ 163।
1 किलोमीटर नहीं है, 900।
थोड़ा थोड़ा कम है ना, 1 किलोमीटर से थोड़ा कम है। तो 163 ਫਲੋਰ ਵਾਲਾ। ਹੁਣ ਚਲੋ ਟਿਕਟ ਵਗੈਰਾ ਕਰ ਲਈ ਚੈਕਿੰਗ, ਫਿਰ ਹੋ ਆਹ ਸਾਡੀ ਟਿਕਟ, ਇਹ ਮਿਲੀ ਸਾਨੂੰ ਟਿਕਟ 3 ਫਰਵਰੀ, ਵਨ ਟਾਈਮ ਐਂਟਰੀ। ਹੁਣ ਲਾਈਨਾਂ 'ਚ ਲੱਗੇ ਆ ਤੇ ਰਸ਼ ਆ, ਘੁੰਮ ਘੁੰਮ ਕੇ ਜਾਣਾ ਪੈਂਦਾ, ਘੁੰਮ ਘੁੰਮ। ਲਓ ਜੀ, ਫਾਈਨਲੀ ਸਾਡੀ ਐਂਟਰੀ ਹੋ ਗਈ ਆ ਤੇ ਅਸੀਂ ਵੀ ਨਾ ਥੱਲੇ ਇੱਕ ਐਵੇਂ ਦਾ ਹੀ ਬਣਾਇਆ ਬੁਰਜ ਖਲੀਫਾ ਛੋਟਾ ਜਿਹਾ, ਆ ਦੇਖ ਸਕਦੇ ਤੁਸੀਂ। ਇਹੋ ਹੀ ਆਪਾਂ ਅੱਗੇ ਜਾ ਕੇ ਦੇਖਣਾ ਆ ਤੇ ਨਾਲੇ ਤੁਹਾਨੂੰ ਦਿਖਾਲਦੇ ਆ। ਐਂਟਰੀ ਹੋ ਗਈ ਆ ਤੇ ਅੱਗੇ ਅੱਗੇ ਜਾ ਰਹੇ ਆ। ਰਸ਼ ਬਹੁਤ ਜ਼ਿਆਦਾ ਆ, ਲਾਈਨ ਬਿਜ਼ੀ ਚੱਲਣੀ ਆ, ਉਹ ਸਾਹਮਣੇ ਤੱਕ ਰਸ਼ ਹੀ ਰਸ਼ ਆ, ਬਹੁਤ ਜ਼ਿਆਦਾ ਰਸ਼ ਆ। ਟੂਰਿਸਟ ਬਹੁਤ ਆਇਆ ਹੋਇਆ, ਦੇਖੋ ਅੱਗੇ ਤੱਕ ਰਸ਼ ਹੀ ਰਸ਼। ਅਸੀਂ ਜਾਣ ਤੇ ਡਏ ਆ ਪਰ ਰਸ਼ ਬਹੁਤ ਜ਼ਿਆਦਾ ਆ ਨਾ, ਤੇ ਮੈਨੂੰ ਲੱਗਦਾ ਟਾਈਮ ਕਾਫੀ ਲੱਗ ਜਾਣਾ ਹੈ ਕਿਉਂਕਿ ਟੂਰਿਸਟ ਬਹੁਤ ਆ ਗਏ ਆ ਤੇ ਉਹਦੇ ਕਰਕੇ ਫਿਰ ਟਾਈਮ ਜ਼ਿਆਦਾ ਲੱਗਦਾ ਆ। ਵੇਟ ਕਰ ਕਰਕੇ ਫਿਰ ਅੱਗੇ ਲਾਈਨਾਂ ਲੱਗ ਜਾਂਦੀਆਂ, ਫਿਰ ਉਸ ਤੋਂ ਅੱਗੇ ਐਂਟਰੀ ਹੁੰਦੀ ਆ, ਕਿਉਂਕਿ ਜਿਹੜੇ ਪਹਿਲਾਂ ਉੱਪਰ ਗਏ ਹੁੰਦੇ ਆ ਉਹਨਾਂ ਨੂੰ ਫਿਰ ਥੋੜਾ ਥੋੜਾ ਕਰਕੇ ਉਹ ਥੱਲੇ ਆਈ ਜਾਂਦੇ ਆ ਤੇ ਇੱਥੋਂ ਥੋੜੇ ਥੋੜੇ ਭੇਜੀ ਜਾਂਦੇ ਆ। ਇਸ ਕਰਕੇ ਰਸ਼ ਬਹੁਤ ਆ, ਅੱਗੇ ਵੀ ਦੇਖ ਸਕਦੇ ਹੋ।
ਠੀਕ ਹੈ।
हाँ, डन डन। ठीक ठीक ठीक। ठीक ठीक ठीक। राइट।
21, 23, ਬੱਲੇ ਬੱਲੇ ਬੱਲੇ। ਕੰਨਾਂ ਚੁੱਪ ਚੜ ਗਏ।
ਇੱਕ ਸੇ ਕਦਮ ਚੜ ਗਏ।
ਸੁਣਨੇ ਬੰਦ ਹੋ ਗਿਆ। ਵਾਓ। ਨਿਕਲ ਆਏ ਆ ਬਾਹਰ ਨੂੰ। ਫੇਰ ਲਾਈਨ ਆ। ਲਓ ਜੀ। ਆ ਗਏ ਆਪਾਂ ਬਾਹਰ। ਇਹ 124 ਫਲੋਰ ਨੰਬਰ ਹੈ ਨਾ, ਇੱਥੋਂ ਤੱਕ ਹੀ ਹੈ। ਉਹ ਹੈ। ਇੱਕ ਇੱਕ ਸਿੰਗਲ। ਪੁਸ਼ ਕਰ, push push. Single single person. ਲਓ ਜੀ, ਅਸੀਂ ਪੁੱਜ ਗਏ ਆ ਟੌਪ ਫਲੋਰ 124। ਥੱਲੇ ਦਾ ਵਿਊ ਵੇਖ ਸਕਦੇ ਤੁਸੀਂ। ਆਹ ਥੱਲੇ ਦਾ ਵਿਊ। ਇਹ ਹੈਗਾ ਬੁਰਜ ਖਲੀਫਾ 124। ਇੱਥੇ ਕੋਈ ਸ਼ੀਸ਼ਾ ਹੈਗਾ ਤਾਂ ਪੂਰਾ ਦੁਬਈ ਲੱਭਦਾ। ਬੱਲੇ ਬੱਲੇ। ਉਹ ਬਾਜੀ ਬਾਕੀ ਸਾਈਡ ਤੇ ਮੈਨੂੰ ਲੱਗਦਾ ਕੁਝ ਵੀ ਨਹੀਂ ਆ, ਉਹ ਹੈਗੀ ਆ ਨਾ ਰੇਤਾ ਰੂਤਾ ਹੀ। ਹਾਂ, ਬੱਲੇ ਬੱਲੇ ਬੱਲੇ। ਅਸੀਂ 1 ਕਿਲੋਮੀਟਰ ਦੀ ਹਾਈਟ ਤੇ ਆ, ਥੋੜਾ ਹੀ ਘੱਟ ਆ ਨਾ। ਇੱਥੇ ਸ਼ੀਸ਼ਾ ਉਹ ਨਹੀਂ ਹੈਗਾ ਨਾ, ਉਹ ਉੱਥੇ ਆਇਓ, ਉੱਧਰ ਜਾ ਕੇ ਦੇਖਦੇ ਹੁਣ। ਇਹੋ ਹੀ ਲੋਕੀ ਹੈ, ਇਹੋ ਹੀ ਲੋਕੀ ਵੇਖਣ ਆਉਂਦੇ ਆ। ਉਹ ਸਾਈਡ ਤੇ ਕਿੰਨਾ ਵਧੀਆ ਵਿਊ ਹੈਗਾ ਨਾ। ਹਾਲੇ ਸਾਰੇ ਇਸ ਤੋਂ ਉੱਪਰ ਵੀ ਹੈਗਾ, ਪਰ ਅਸੀਂ ਉੱਪਰ ਵੀ ਹੈਗਾ ਜੇ, ਤੋਂ ਤਾਂ ਵੀ ਉੱਪਰ ਹੈਗਾ। ਬੱਲੇ ਬੱਲੇ ਬੱਲੇ। ਇਸ ਤੋਂ ਤਾਂ ਵੀ ਹੈਗਾ, ਪਰ ਉੱਤੇ ਮੈਨੂੰ ਤਾਂ ਨਹੀਂ ਜਾਣ ਦਿੰਦੇ ਹੋਣੇ ਨਾ ਕੋਈ ਐਂਟਰੀ ਹੋਊਗੀ। 124 ਨੰਬਰ ਤੱਕ ਹੀ, 124 ਹੀ ਆ। ਉਹ ਸਾਹਮਣੇ ਦੀ ਬਿਲਡਿੰਗ ਹੈਗੀ ਸੀ।
ਇਹ ਕਿੱਡਾ ਛੋਟਾ ਵਿਊ ਲੱਭਣਾ ਥੱਲੇ।
তাই বোধহয় আবার প্যারিস কলেজ।
ਆਜੋ ਅੱਗੇ ਦੇਖੀਏ। ਬਹੁਤ ਵਧੀਆ ਜੀ, ਇੱਥੇ ਜੰਨਤੀ। ਉਹ ਭਾਜੀ ਸਮੁੰਦਰ ਆ ਦੂਜੀ ਸਾਈਡ? ਉਹ ਸਾਈਡ ਤੇ ਸਮੁੰਦਰ ਆ। ਉਹ ਲੱਭਦਾ ਨਾ ਕਿੰਨਾ ਸੋਹਣਾ ਵਿਊ। ਆਹ ਬਿਲਡਿੰਗਾਂ, ਮਾਰਕੀਟ, ਮਾਲ ਕਿਹੜੀ ਸਾਈਡ ਰਹਿ ਗਿਆ? ਉਹ ਕਿੱਦਾਂ ਕੀੜੀਆਂ ਮਕੌੜੇ, 1 ਕਿਲੋਮੀਟਰ ਦੀ ਹਾਈਟ ਤੇ ਆਪਾਂ। ਆਹ ਗੱਡੀਆਂ ਲੱਭਦੀਆਂ ਰਹਿ ਗਈਆਂ, ਛੋਟੀ ਛੋਟੀਆਂ ਗੱਡੀਆਂ, ਨਿੱਕੀਆਂ ਨਿੱਕੀਆਂ ਗੱਡੀਆਂ ਲੱਭਣੀਆਂ ਜੀ। ਬੱਲੇ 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 ਬੱਲੇ। ਇਹ ਹੈ ਜੀ ਬੁਰਜ ਖਲੀਫਾ, ਉਹ ਸਾਈਡ ਤੇ ਸਮੁੰਦਰ। ਇਹ ਸਾਰਾ ਸਮੁੰਦਰ ਹੀ ਉਹ ਸਾਈਡ ਤੇ ਸਾਰਾ ਜਿੰਨਾ ਵੀ ਹੈਗਾ।
ਸਮੁੰਦਰ, ਸਮੁੰਦਰ।
ਉਹ ਤੁਹਾਨੂੰ ਸਮੁੰਦਰ ਦਾ ਵਿਊ ਦਿਖਾਲਦੇ ਆ। ਉਹ ਪਿੱਛੇ ਜਿੰਨਾ ਵੀ ਵੇਖ ਰਹੇ ਆ ਨਾ, ਸਾਰਾ ਸਮੁੰਦਰ ਆ। ਉਹ ਸਮੁੰਦਰ ਦੇ ਕੰਢੇ ਤੇ ਵੀ ਘਰ ਬਣੇ ਆ, ਹੋਟਲ ਬਣੇ ਆ। ਉਹ ਸ਼ਿਪ ਵੀ ਆ ਨਜ਼ਰ ਆ ਸ਼ਿਪ ਸਾਹਮਣੇ। ਤੇ ਜਿੰਨਾ ਵੀ ਦੁਬਈ ਦੇ ਮੈਨੂੰ ਲੱਗਦਾ ਚਾਰ ਚੁਫੇਰੇ ਹੀ ਸਮੁੰਦਰ ਹੀ ਆ ਨਾ। ਜਿੰਨਾ ਵੀ ਬਾਕੀ ਸਾਈਡ ਤੇ ਵੇਖਦੇ ਸਾਰਾ ਸਮੁੰਦਰ ਹੀ ਆ, ਉਹ ਉੱਥੋਂ ਤੱਕ ਨਜ਼ਰ ਆਉ ਰਿਹਾ ਤੁਹਾਨੂੰ। ਹਾਂ ਹਾਂ, ਕਿਵੇਂ, ਕੀ ਕਿਹਾ ਭਾਜੀ?
ਉਹ ਮੈਂ ਮੈਟਰੋ ਜਾਣ ਡਈ ਤੇ
ਉਹ ਮੈਟਰੋ ਵੀ ਜਾਂਦੀ ਆ, ਉਹ ਥੱਲੇ ਨਿਕਲ ਗਈ ਮੈਟਰੋ 1 ਕਿਲੋਮੀਟਰ ਦੀ ਹਾਈਟ ਤੇ। ਇਹ ਹੈਗਾ ਵਾ, ਟੋਟਲ ਫਲੋਰ ਹੈਗੇ ਇਹਦੇ 153 ਹੀ ਨਾ, 162 ਫਲੋਰ ਆ ਟੋਟਲ। 124 ਫਲੋਰ ਦੇ ਉੱਤੇ ਐਂਟਰੀ ਹੁੰਦੀ ਆ। ਇਸ ਵਕਤ ਅਸੀਂ ਜਿਹੜੇ ਖਲੋਤੇ ਆ 124 ਫਲੋਰ, 124 ਆ। ਤੇ ਇਹਦੀ ਹਾਈਟ ਹੈਗੀ ਆ 852, 53 ਮੀਟਰ ਹਾਈਟ ਹੈ ਇਹਦੀ ਟੋਟਲ, 1 ਕਿਲੋਮੀਟਰ ਦੇ ਤਕਰੀਬਨ ਲਾਗੇ। ਕਾਫੀ ਲੋਕੀ ਵੇਖਣ ਆਏ ਆ, ਬਸ ਇਹੋ ਹੀ ਦੇਖਣ ਆਉਂਦੇ ਆ। ਬਹੁਤ ਵਧੀਆ ਜ਼ਿੰਦਗੀ ਦਾ ਇੱਕ ਅਲੱਗ ਐਕਸਪੀਰੀਅੰਸ, ਡਿਫਰੈਂਟ ਐਕਸਪੀਰੀਅੰਸ। ਸਾਰੇ ਵਰਲਡ 'ਚ ਹਾਈਐਸਟ ਬਿਲਡਿੰਗ ਆ ਪੂਰੇ ਵਰਲਡ ਦੀ। ਇਸ ਤੋਂ ਥੱਲੇ ਹੀ ਆ ਬਾਕੀ ਸਾਰੀਆਂ ਹੈਗੀਆਂ। ਵੇਖ ਹੀ ਲਿਆ। ਮੈਂ ਫੋਰਨਰ ਆਏ ਤੇ ਫੋਟੋਆਂ ਕਲਿੱਕ ਕਰਾਉਣੇ, ਆਪਾਂ ਵੀ ਫੋਟੋ ਫੂਟੋ ਖਿਚਵਾ ਲਈਏ ਕੋਈ, ਹੈਂ ਭਾਜੀ? ਅਸੀਂ ਫੋਟੋਆਂ ਖਿਚਵਾ ਲੈਂਦੇ ਆ, ਫਿਰ ਬਾਅਦ ਚ ਕਰਦੇ ਤੁਹਾਡੇ ਨਾਲ ਗੱਲਾਂ ਬਾਤਾਂ।
ਲਓ ਜੀ, ਬੁਰਜ ਖਲੀਫਾ ਦਾ ਤਾਂ ਅਸੀਂ ਹੁਣ ਉੱਤੋਂ ਵੇਖ ਲਿਆ ਸਾਰਾ ਵਿਊ ਤੇ ਥੱਲੇ ਵੀ ਤੁਸੀਂ ਵੇਖ ਸਕਦੇ ਗੱਡੀਆਂ ਛੋਟੀਆਂ ਛੋਟੀਆਂ। ਹੁਣ ਅਸੀਂ ਜਾ ਰਹੇ ਹਾਂ ਵਾਪਸ। ਅਸੀਂ ਦੇਖ ਕੇ ਇੱਦਾਂ ਦੀ ਸਾਡੀ ਵਾਪਸੀ ਆ। 124 ਫਲੋਰ ਤੇ ਅਸੀਂ ਆਏ। ਉਹ ਦੇਖ ਸਕਦੇ ਹੋ ਪਰਲੀ ਸਾਈਡ ਸਮੁੰਦਰ। ਤੇ ਚਲੋ ਜੀ, ਹੁਣ ਮਿਲਦੇ ਹਾਂ ਥੱਲੇ ਜਾ ਕੇ, ਥੱਲੇ ਦਾ ਵਿਊ ਦਿਖਾਲਦੇ ਤੁਹਾਨੂੰ ਤੇ ਕਰਦੇ ਹਾਂ ਗੱਲਾਂ ਬਾਤਾਂ। 125 ਫਲੋਰ ਤੇ ਅਸੀਂ ਆਪਣੇ ਉੱਪਰ ਵੀ ਆ ਸਕਦੇ ਹਾਂ, ਪਰ ਉੱਪਰ ਸਾਨੂੰ ਚੱਲ ਕੇ ਆਉਣਾ ਪੈਂਦਾ ਵਾ, ਦੋ ਫਲੋਰ ਉੱਪਰ। ਤੇ ਆਹ ਅਸੀਂ ਅੱਗੇ ਆਏ, ਅਸੀਂ ਦੇਖਿਆ ਨਹੀਂ ਥੱਲੇ। ਆਹ ਚੱਲਣ ਵਾਲੀ ਚੀਜ਼ ਆ, ਦੇਖੋ ਡਿਜ਼ਾਈਨ ਬਣਿਆ, ਜਿਵੇਂ ਅਸੀਂ ਤੁਹਾਨੂੰ ਉੱਪਰੋਂ ਦਿਖਾ ਲੈਂਦੇ, ਉਦਾਂ ਸੇਮ ਇਹ ਆ। ਆਹ ਸ਼ੀਸ਼ਾ ਲੱਗਾ, ਇਹਨਾਂ ਨੇ ਬਣਾਇਆ ਪਿਆ। ਚੀਜ਼ਾਂ ਚੱਲਦੀਆਂ ਪਈਆਂ ਥੱਲੇ ਜਿਹੜਾ ਪੂਰੀਆਂ ਸੇਮ। ਆਹ ਸ਼ੀਸ਼ਾ ਵੀ ਚੱਲਦਾ ਪਿਆ ਵਾ। ਆ ਵੀਡੀਓ, ਵਾਓ ਵਾਓ, ਇਹ ਕਿੰਨੀ ਵਧੀਆ ਬਣੀ ਪਈ ਵੀਡੀਓ। ਓ
说实话，我吓到了，我也吓到了。
水。
ਲੈ ਵੀ ਡਰ ਗਿਆ ਮੈਂ ਕਿਹਾ ਸ਼ੀਸ਼ਾ ਤਿੜਕ ਗਿਆ ਲੱਗਦਾ, ਪਰ ਉਹ ਆਟੋਮੈਟਿਕ ਹੀ ਐਵੇਂ ਦਾ ਵਾ, ਆਟੋਮੈਟਿਕ ਹੀ ਐਵੇਂ ਦਾ ਵਾ। ਐਂ ਲੱਗਦਾ ਸ਼ੀਸ਼ਾ ਤਿੜਕ ਗਿਆ ਹੁੰਦਾ, ਪਰ ਆਟੋਮੈਟਿਕ ਹੀ ਹੈ ਸੇਮ। ਇਹ ਘਬਰਾਉਣ ਦੀ ਨਹੀਂ ਹੈਗੀ। ਫਿਰ ਦੇਖਣ ਨੂੰ ਲੱਗਦਾ ਜਿਵੇਂ ਟੁੱਟ ਚਲਾਇਆ। ਆਹ ਦੇਖੋ, ਇਹ ਦੇਖੋ ਐਵਰੀਵਨ। ਇੱਕ ਵਾਰੀ ਧੜਕਣ ਰੁਕ ਜਾਂਦੀ ਆ ਦੇਖ ਕੇ, ਥੱਲੇ ਬਣਾਇਆ ਜਿਵੇਂ ਉੱਚਾ। ਉਹ ਦੇਖੋ, ਐਵੇਂ ਲੱਗਦਾ ਸ਼ੀਸ਼ਾ ਟੁੱਟਣ ਡਿਆ ਹੁੰਦਾ, ਤਿੜਕ ਗਿਆ ਹੁੰਦਾ। ਕਿੱਡੀ ਘੈਂਟ ਚੀਜ਼ ਬਣਾਈ ਆ।
ਇਸ ਤੋਂ ਬਾਅਦ ਬੁਰਜ ਖਲੀਫਾ ਦੀ ਜਿਹੜੀ ਨੈਕਸਟ ਵੀਡੀਓ ਜਲਦੀ ਅਪਡੇਟ ਕੀਤੀ ਜਾਵੇਗੀ। ਤੇ ਅਜੇ ਕਾਫੀ ਕੁਝ ਹੈਗਾ ਜਿਹੜਾ ਥੱਲੇ ਇੱਕ ਪਾਣੀ ਵਿੱਚ ਸ਼ੋਅ ਚੱਲਦਾ ਆ, ਉਹ ਤੁਹਾਨੂੰ ਜਿਹੜੀ ਨੈਕਸਟ ਵੀਡੀਓ ਵਿੱਚ ਦੇਖਣ ਨੂੰ ਮਿਲੇਗਾ। ਤੇ ਇਸ ਤੋਂ ਅੱਗੇ ਮੁੜ ਕੇ ਆਪਾਂ ਥੱਲੇ ਜਾਵਾਂਗੇ ਤੇ ਫਿਰ ਤੁਹਾਨੂੰ ਨੈਕਸਟ ਵੀਡੀਓ ਜਿਹੜੀ ਉਹ ਜਲਦੀ ਹੀ ਅਪਲੋਡ ਕਰਕੇ ਦਿਖਾਵਾਂਗੇ। ਓਨਾ ਚਿਰ ਸਾਰਿਆਂ ਦਾ ਧੰਨਵਾਦ।